ਕ੍ਰਿਸ਼ਨਾ ਜੀ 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 ਹਾਂ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵਜਾਦ ਜੀ ਦੀਆਂ ਸਖਤ ਹਦਾਇਤਾਂ ਅਮਵਾਕ ਨਸ਼ਿਆਂ ਦੇ ਤੇ ਗੈਂਗਸਟਰਵਾਦ ਤੇ ਕਾਬੂ ਪਾਉਣ ਲਈ ਕਮਿਸ਼ਨਰ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀਆਂ ਉਲੀ ਕਰਮਚਾਰੀਆਂ ਵੱਲੋਂ ਲਗਾਤਾਰ ਇਹ ਮਹਿੰਮ ਵਿਢੀ ਗਈ ਆ ਜਿਸ ਦੇ ਤਹਿਤ ਹੁਣ ਬੀਸੀਪੀ ਸ੍ਰੀ ਮਡੇਰ ਸਾਹਿਬ ਐਡੀਸੀਪੀ ਤੋਂ ਸ੍ਰੀ ਮਨੂ ਰਾਣਾ ਜੀ ਸਰਵਨਦੀਪ ਜੀ ਐਸਪੀ ਵੈਸਟ ਐਸਐਚਓ ਕੈਂਟੋਨਮੈਂਟ ਅਤੇ ਐਸਐਚਓ ਰੋਬਨ ਮਸੀ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਇੱਕ ਕਮਲਜੀਤ कौर ਉਰਫ ਮਸੀ ਵਾਸੀ ਗੋਲਡਨ ਐਵੇਨਿਊ ਹਰਗੁਵਿੰਦਪੁਰ ਸ਼ਹਿਰਟਾ ਤੋਂ ਕਰੀਬ 4 ਕਿਲੋ ਤੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਇਹ ਔਰਤ ਆਪਣੇ ਜਵਾਈ ਜਗਰਾਤ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ ਉਤੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ 'ਚ ਸਪਲਾਈ ਕਰਦੀ ਸੀ ਜਿਹਨੂੰ 4 ਕਿਲੋ 580 ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ ਇਸੇ ਤਰ੍ਹਾਂ ਥਾਣਾ ਕੈਂਟੋਨਮੈਂਟ ਦੇ ਵਿੱਚ ਐਸਐਚਓ ਕੈਂਟੋਨਮੈਂਟ ਵੱਲੋਂ ਇੱਕ ਪਰਸੋਜੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਲਗਾਏ ਨਾਕੇ ਤੋਂ ਕਿ ਚਾਰ ਵਿਅਕਤੀ ਇੱਕ ਵਿਸ਼ਾਲ ਕੁਮਾਰ, ਨਰੇਸ਼ ਕੁਮਾਰ, ਗੁਰਪ੍ਰੀਤ ਸਿੰਘ ਤੇ ਗੁਰਜੀਤ ਸਿੰਘ ਇਹਨਾਂ 'ਚੋਂ ਇੱਕ ਬੰਦਾ ਕਾਰਾਂ ਦਾ ਕੰਮ ਕਰਦਾ ਦੂਸਰੇ ਦੋ ਤਿੰਨੇ ਜਿਹੜੇ ਹੈ ਥਾਣੇ ਘਿੰਡੇ ਦੇ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ ਪਿਸਤੌਲ ਇੱਕ 30 ਬੋਰ ਇੱਕ 312 ਬੋਰ ਤੇ ਇੱਕ ਕਾਰ ਸਟ੍ਰੀਮ ਜਿਹਦੇ ਚ ਟ੍ਰੈਵਲ ਕਰ ਰਹੀ ਸੀ ਉਹ ਕਾਬੂ ਕੀਤੇ ਨੇ ਤੇ ਇਹਦਾ ਜਿਹੜਾ ਨਰੇਸ਼ ਕੁਮਾਰ ਆ ਇਹਦਾ ਆਲਰੇਡੀ ਕਥਾਣੇ ਘਿੰਡੇ ਦੇ ਅਟੈਂਪਟ ਟੂ ਮਰਡਰ ਮਕਦਮੇ ਦੇ ਵਿੱਚ ਪਗੋੜਾ ਸੀਗਾ ਉਹਨੂੰ ਕਾਬੂ ਕੀਤਾ ਇਸ ਤਰ੍ਹਾਂ ਕਮਿਸ਼ਨਰ ਪੁਲਿਸ ਪੁਲਿਸ ਅੰਮ੍ਰਿਤਸਰ ਨੇ ਇਥੋਂ ਦੇ ਅਧਿਕਾਰੀਆਂ ਨੇ ਤੇ ਸਮੂਚੀ ਟੀਮ ਨੇ ਆਪਣੀ ਨਸ਼ਿਆਂ ਦੇ ਖਿਲਾਫ ਤੇ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਵਚਨਬੱਧਤਾ ਨੂੰ ਪੂਰੇ ਕਰਦਿਆਂ ਹੋયા ਇਹਨਾਂ ਦੀ ਖਰਾਬ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਅਤੇ ਹਿਰਕਵਨੀ ਕੀਤੀ ਬਿਲਕੁਲ ਇਹ ਤੋਂ ਕੰਮ ਕਰ ਰਹੀ ਸੀ ਉਹ ਇਹਨੇ ਹੋਰ ਪਾਤੀ ਇਹਦਾ ਇਹਦਾ ਜਿਹੜਾ ਜਵਾਈ ਆ ਉਹ ਲਗਾਤਾਰ ਕੰਮ ਦੇ ਵਿੱਚ ਹੈਗਾ ਸੀਗਾ ਜਿਹੜਾ ਪਾਕਿਸਤਾਨ ਨਸ਼ੇ ਤਸਕਰਾਂ ਦੇ ਨਾਲ ਉਹ ਇਨਵੋਲਡ ਹੈਗਾ ਇਹ ਉਹਦੇ ਨਾਲ ਕਦੋਂ ਤੋਂ ਇਹਦਾ ਇਨ ਟੱਚ ਆ ਉਹ ਸਾਰਾ ਸੀ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਯਾਨੀ ਕਿੱਥੇ ਕਿੱਥੇ ਕੰਮ ਕੀਤਾ ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ ਉਹ ਤੋਂ ਕਰਕੇ ਉਹਦਾ ਸੀ ਜਵਾਈ ਭਰਾ ਲੈਦਾ ਜੀ ਹਾਂ ਜੀ ਜਵਾਈ ਭਰਾ ਕਿੰਨੇ ਕਨਸਾਈਨਮੈਂਟ ਸਰ ਆ ਸਕਦੇ ਨੇ ਫਿਲਹਾਲ ਕੰਦੀ ਗੱਲ ਕਰਦੇ ਆ ਪਾਕਿਸਤਾਨ ਤੋਂ ਇਹਦੋਂ ਇਹਨਾਂ ਦੇ ਦੱਸਣ ਮੁਤਾਬਕ 2-3 ਪਹਿਲਾਂ ਕਨਸਾਈਨਮੈਂਟ ਆਈਆਂ ਨੇ ਬਾਕੀ ਡਿਟੇਲਸ ਅਸੀਂ ਇਨਵੈਸਟੀਗੇਸ਼ਨ ਦੇ ਅੰਦਰ ਇਨਵੈਸਟੀਗੇਟ ਕਰ ਰਹੇ ਹਾਂ ਜੋ ਵਿਕਤ ਹੋਵੇਗਾ ਫਾਈਨਲ ਹੋਵੇਗਾ ਉਹ ਆਉਣ ਦਾ ਸਕਦਾ ਸਰ ਕਿੱਥੋਂ ਲੈ ਕੇ ਆਉਂਦੇ ਸੀ ਬਾਰਡਰ ਦੇ ਅਪਣਾ ਟਾਰੀ ਵਾਲੇ ਪਾਸੋਂ ਲੈ ਕੇ ਆਉਂਦੇ ਜਾਂ ਕਿੱਥੇ ਦੂਰ ਤੋਂ ਲੈ ਕੇ ਆਉਂਦੇ ਸੀ ਇਹ ਇਸੇ ਕੁਰਿੰਡਾ ਕੁਰਿੰਡਾ ਜਿਹੜਾ ਪੁਲਿਸ ਸਟੇਸ਼ਨ ਆ ਉਸ ਏਰੀਆ ਦੇ ਵਿੱਚੋਂ ਉਤੋਂ ਹੀ ਪਾਰ ਪਾਕਿਸਤਾਨ ਤੋਂ ਪਾਰ ਆਇਆ ਡਰੋਨ ਵੀ ਰਾਹੀਂ ਇਧਰ ਮਗਵਾਇਆ ਸਰ ਇਹ ਕਿੰਨੇ ਰੁਪ ਇਹ ਜਿਹੜੇ ਥਰਡੇ ਦਿਨੇ ਰੋਪੀ ਨੇ ਵਿਸ਼ਾਲ ਨਰੇਸ਼ ਕੈਂਟ ਵਾਲਾ ਮਕਦਮਾ ਹਾਂਜੀ ਕੈਂਟ ਵਾਲਾ ਮਕਦਮਾ ਇਹਨਾਂ ਤੋਂ ਵੈਪਨਸ ਬੰਦਿਆਂ ਉਹਨਾਂ ਦੇ ਖਿਲਾਫ ਐਜ ਆਫ ਨਾ ਕੋਈ ਕ੍ਰਿਮੀਨਲ ਕੇਸਿਸ ਦਰਜ ਨਹੀਂ ਹੈਗੇ ਇਹ ਇਨਵੈਸਟੀਗੇਸ਼ਨ ਆ ਇਹਨਾਂ ਦੀ ਇੰਟਰੋਗੇਸ਼ਨ ਆ ਉਹਦੇ ਜੋ ਜਿਹੜੀ ਗੱਲ ਸਾਹਮਣੇ ਆਵੇਗੀ ਉਹ ਉਹ ਤੁਹਾਡੇ ਨਾ ਸ਼ਹਿਰ ਦਾ ਤਾਂ ਮਹਿਲਾ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਆ ਰਹੀ ਸੀਗੀ ਇਹ ਉਹ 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 ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਆਪਣੇ ਉਹਨਾਂ ਨੇ ਸ਼ਹਿਰ ਦੇ ਵਿੱਚ ਸਪਲਾਈ ਮਹਿਲਾਵਾਂ ਨੂੰ ਕਿ ਜਾਂ ਫਿਰ ਬੰਦਿਆਂ ਨੂੰ ਕੀਤੀ ਆ ਉਹਨਾਂ ਦਾ ਹੀ ਨਹੀਂ ਹੁੰਦਾ ਉਹਨਾਂ ਦਾ ਮਾੜੇ ਬੰਦੇ ਹੁੰਦੇ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਇੰਟਰਸਟ ਲਈ ਕਰਨੀ ਆ ਇਹ ਔਰਤ ਦੇ ਖਿਲਾਫ ਪਹਿਲਾਂ ਕੋਈ ਕੇਸ ਹੈ ਜਾਂ ਪਹਿਲਾਂ ਨਹੀਂ ਇਹ ਦੇ ਖਿਲਾਫ ਪਹਿਲਾਂ ਕੋਈ ਬਤ ਦਾ ਨਹੀਂ ਮੇਰੇ ਕੋਲ ਹਾਂ ਬਸ ਪਹਿਲਾਂ ਇਹ ਜਿਹੜੀ ਕਾਮੈਂਟ ਕਾਲ ਹੋਈ ਹੈ ਇਹ ਪਹਿਲਾ ਗੇੜੀ ਕੋਲ ਮੇਰੀ ਮੇਰੀ ਡਿਨਯੋਰ ਦੌਰਾਨ ਮੇਰੀ ਜਾਣਕਾਰੀ ਦਰਾਂ ਤੇ ਪਹਿਲਾਂ ਹੀ ਆ ਜਿਹੜੀ ਇਹ ਐਟਾ ਹੈ ਸਾਲ ਦੇ ਵਿੱਚ ਪਹਿਲੀ ਆ ਪਹਿਲੀ ਪਹਿਲੀ ਹੈ ਸਰ ਮੈਂ ਨਹੀਂ ਕੰਮ ਕਰਦੀ ਜਵਾਈ ਕਰਵਾਦੀ ਜੋਈ ਵੀ ਕਰਦਾ ਦੇ ਵੀ ਕਰਦਾ ਜਦੋਂ ਇੱਕ ਸਟੱਡੀ ਰੱਖ ਰਹੀ ਆ ਜਦੋਂ ਇਹ ਨਾਲ ਉਹਨੂੰ ਚੈਹ ਦੇ ਰਹੀ ਆ ਉਹਦੇ ਨਾਲ ਮਿਲੀ ਭੁਗਤਾਂ ਤੇ ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਕਰਦਾ ਉਹ ਕਰਦਾ ਸਪਲਾਈ ਸੁਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ ਇਹਦਾ ਜੋਈ ਆ ਤੇ ਇਹ ਉਹਦੇ ਨਾਲ ਖੌਮ ਸੰਭਾਲ ਤੇ ਗਾਂ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦਾ ਕਿੰਨੇ ਸਮੇਂ ਤੋਂ ਕੰਮ ਕਰਦਾ ਇਹ ਡਿਟੇਲਸ ਵਰਕ ਆਊਟ ਕਰ ਰਹੇ ਆ ਕਰੀਬ 2-3 ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈ ਸਰਵਾਰਲੀ ਮੈਂਬਰ ਆ ਆ ਪ੍ਰੋਪਰਟੀ ਇੰਨ ਨਹੀਂ ਕੋਈ ਡਰਗਮਣ ਹੈ ਜੀ ਤੇ ਪ੍ਰੋਪਰਟੀ ਇਨ ਕੰਟਰੋਲ ਮਨ ਹੈ ਇਹ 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 20000 ਡਰਗ ਮੰਨੀ ਬਣੀ ਆ ਤੇ ਪ੍ਰਾਪਰਟੀ ਜਿਹੜੀ ਅਸੀਂ ਉਹ ਡਾਟਾ ਲੈ ਰਹੇ ਆਂ ਡਿਟੇਲਸ ਲੈ ਰਹੇ ਆਂ ਜਿਹੜੀ ਵੀ ਉਹਨਾਂ ਨੇ ਨਸ਼ਿਆਂ ਤੋਂ ਬੜਾਈ ਹੋਏਗੀ ਉਹਨੂੰ ਅਸੀਂ ਥਾਟ ਰੈਫ੍ਰਿਜਰੈਟਰ ਜਿਹੜੀ ਪ੍ਰਾਪਰ ਕਰਦੇ ਸਰ ਜੀ ਹੈਰੋਇਨ ਆਈ ਹੈ ਕੋਈ ਡਰੋਨ ਆਈ ਕੋਈ ਬੋਲੇ ਕਿ ਬਕੇ ਡਰੋਨ ਆਈ ਆਈ ਹੈ ਸਰ ਜਿਹੜੇ ਵਿਅਕਤੀ ਆ ਕਿੰਨੀ ਐਜ ਦੇ ਨੇ ਕਿਹੜੇ ਜਿਹੜੇ ਵਿਅਕਤੀ 25 25 25 25 26 26 ਸਾਲ ਦੇ ਆ ਜਿਹੜੇ ਵੈਪਨਸ ਵਾਲੇ ਹੈਗੇ ਨੇ